ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਬੂਹ ਹਵੇਲੀਆਂ। ਬੂਹ ਪਿੰਡ ਬਿਲਕੁਲ ਨਜ਼ਦੀਕ ਆ, ਗੱਟੀ ਹਰੀਕਾ ਥੋੜੀ ਦੂਰੀ ਤੇ, ਤੇ ਹਰੀਕੇ ਪੱਤਨ ਤੋਂ ਤਕਰੀਬਨ ਕੋਈ 1.5-2 ਕਿਲੋਮੀਟਰ ਦੀ ਦੂਰੀ ਤੇ ਪਿੰਡ ਬੂਹ ਹਵੇਲੀਆਂ। ਵੀਰ ਪਰਵਿੰਦਰ ਕੋਲ ਆਇਆ ਦੋਸਤੋ। ਪਹਿਲਾਂ ਵੀ ਵੀਰ ਦੇ ਘਰੋਂ ਆਪਾਂ ਬਹੁਤ ਸਾਰੇ ਪਸ਼ੂ ਤੁਹਾਨੂੰ ਦਿਖਾਏ ਆ। ਵੈਸੇ ਜਿੰਨਾ ਵੀ ਐਨੀਮਲ ਆ ਦੋਸਤੋ, ਵੀਰ ਨੇ ਬਿਲਕੁਲ ਘਰੇ, ਠੀਕ ਆ ਜੀ, ਸਾਂਭ ਸੰਭਾਲ ਵੀਰ ਹੋਣੀ ਕਰਦੇ ਆ, ਇੱਕ ਨਸਲ ਬਰੀਡ ਤੇ ਕੰਮ ਵੀ ਕਰਦੇ ਆ। ਸਾਰੇ ਵੀਰਾਂ ਨੂੰ ਆਪਾਂ ਪਹਿਲਾਂ ਵੀ ਕਾਫੀ ਵਾਰੀ ਦੱਸਿਆ। ਸੋ niliravi breed ਨਾਲ ਬੜਾ ਪ੍ਰੇਮ ਪਿਆਰ ਆ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਵੈਸੇ ਵੀਰ ਦੋ ਨਗ ਸੇਲ ਕਰਦਾ, ਇੱਕ ਬੂਰਾ ਤੁਹਾਨੂੰ ਕੱਟਾ ਦਿਖਾਵਾਂਗੇ ਤੇ ਇੱਕ ਨੀਲੀ ਰਾਵੀ ਦੀ ਤੁਸੀਂ ਇਹ ਨੀਲੀ ਦੀ ਝੋਟੀ ਸਾਹਮਣੇ ਦੇਖ ਰਹੇ ਜੇ। ਸੋ ਕਿਸ ਸੀਮਨ ਦੀ ਦੋਸਤੋ ਇਹ ਆਪ ਆ, ਅੱਗੇ ਕਿਸ ਸੀਮਨ ਤੋਂ ਗੱਬਣ ਚੈੱਕ ਪਾਸ ਆ, ਉਹ ਪੂਰੀ ਡਿਟੇਲ ਆਪਾਂ ਵੀਰ ਪਰਮਿੰਦਰ ਤੋਂ ਲੈ ਲਾਂਗੇ। ਤੇ ਇੱਕ ਮਾਲੀ ਜਿਹੜਾ ਦੋਸਤੋ ਤੁਹਾਨੂੰ ਸੈਕਿੰਡ ਨੰਬਰ ਤੇ ਆਪਾਂ ਦਿਖਾਵਾਂਗੇ, ਬੂਰਾ ਮਾਲੀ ਆ। ਸੋ ਕਿਸ ਨਸਲ ਬਰੀਡ ਦੇ ਵਿੱਚ ਆ ਜਾਂਦਾ ਵੀ ਪ੍ਰੋਪਰ ਡਿਟੇਲ ਜਿਹੜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ, ਠੀਕ ਆ ਜੀ। ਤੇ ਇਹ ਦੋ ਹੀ ਨਗ ਨੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, 7 ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੋਸਤੋ ਵੈਸੇ 11 ਕੁ ਵਜੇ ਦਾ, ਕਿਉਂਕਿ ਐਨੀਮਲ ਇੱਕ ਤਾਂ ਜਿਹੜੀ ਇਹ ਵੈਸੇ ਦੁੱਧ ਵਾਲੇ ਪਾਸੇ ਵੇਖੀਏ ਤੇ ਡਰਾਈ ਪੀਰੀਅਡ ਦੇ ਵਿੱਚ ਹੀ ਆ ਤਕਰੀਬਨ, ਤੇ ਬਾਕੀ ਥਣ ਪਾਸ ਕਰਾ ਦੂਗੀ ਜਿੰਨਾ ਵੀ ਥੱਲੇ ਕੋਈ ਦੁੱਧ ਹੈਗਾ, ਠੀਕ ਆ ਜੀ। ਗੱਬਣ ਚੈੱਕ ਪਾਸ। ਆਓ ਕਰਦੇ ਹਾਂ ਗੱਲਬਾਤ ਵੀਰ ਪਰਮਿੰਦਰ ਦੇ ਨਾਲ। ਸਭ ਤੋਂ ਪਹਿਲਾਂ ਵੀਰ ਪਰਮਿੰਦਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰੇ ਠੀਕ ਠਾਕ ਹੋ?
ਵਧੀਆ, ਕਿਰਪਾ ਜੀ, ਬੜੀ ਕਿਰਪਾ।
ਅੱਛਾ ਵੀਰ ਪਰਮਿੰਦਰ, ਇੱਕ ਤਾਂ ਆਪਣੇ ਬਿਲਕੁਲ ਮੇਲਾ ਵੀ ਜਲਦੀ ਆ ਰਿਹਾ।
ਹਾਂਜੀ।
ਹਰੀਕੇ ਪੱਤਨ ਕ੍ਰਿਸ਼ੀ ਵਿਗਿਆਨ ਕੇਂਦਰ ਗੜਵਾਸੂ ਦੁਆਰਾ ਕਰਾਇਆ ਜਾਂਦਾ, ਤੇ ਉਹ ਫਿਰ ਕਿੰਨੀ ਕੁ ਤਰੀਕ ਤੋਂ ਸਟਾਰਟਿੰਗ ਹੋਣ ਜਾ ਰਹੀ ਹੈ ਜੀ?
ਜੀ। ਜੀ। ਅਜੇ ਤਰੀਕ ਨਹੀਂ ਕਨਫਰਮ ਕੀਤੀ ਵੀਰ ਜੀ।
ਠੀਕ ਆ ਜੀ।
ਹਾਂਜੀ, ਬਾਕੀ ਉੱਥੇ ਮੇਲਾ ਲੱਗਣ ਲੱਗਾ ਵਾ ਪਹਿਲੋਂ ਸੇਰੋਂ।
ਠੀਕ ਆ ਜੀ।
ਸੇਰੋਂ ਦੀ ਤਿਆਰੀ ਫੁੱਲ ਆ, ਮੇਰਾ ਖਿਆਲ ਉਹ ਤਾਂ 20 ਦਿਨਾਂ ਦੇ ਅੰਦਰ ਬਾਹਰ ਆ, ਘੋੜੀਆਂ ਦਾ ਤੇ ਮੱਝਾਂ ਗਾਵਾਂ ਦਾ ਵੀ ਆ।
ਦਸੰਬਰ 'ਚ ਹੀ ਹੋ ਜਾਣਾ ਉਹ ਵੀ ਤਕਰੀਬਨ।
ਹਾਂਜੀ, ਉਹ ਵੀ ਦਸੰਬਰ 'ਚ ਹੀ ਆ। ਤੇ ਉਹਦੇ ਵਿੱਚ ਦੋ ਐਨੀਮਲ ਲਿਜਾਵਾਂਗੇ ਆਪਾਂ।
ਠੀਕ ਆ ਜੀ।
ਹਾਂਜੀ, ਵਿਖਾਉਣ ਤੌਰ ਤੇ, ਸ਼ੌਂਕ ਤੌਰ ਤੇ ਲਿਜਾਣੇ ਉੱਥੇ ਵੀ।
ਮੈਨੂੰ ਲੱਗਦਾ ਵੀ ਪਿਛਲੀ ਵਾਰੀ ਉਹ ਆਰੰਭ ਹੋਇਆ ਸੀ, ਸਟਾਰਟ ਹੋਇਆ ਸੀਗਾ, ਘੋੜੀਆਂ ਘਾੜੀਆਂ ਬਹੁਤ ਆਪਣੇ ਭੈਣ ਭਰਾ, ਚਲੋ ਸ਼ੌਕੀਨ ਤੋਂ ਸ਼ੌਕੀਨ ਵੀਰ ਆਪਣਾ ਪਹੁੰਚਿਆ ਸੀਗਾ।
ਹਾਂਜੀ, ਪਿਛਲੀ ਵਾਰੀ ਸਟਾਰਟ ਹੋਇਆ ਸੀ। ਬਿਲਕੁਲ ਬਿਲਕੁਲ।
ਤੇ ਨਾਲ ਦੀ ਨਾਲ ਮੱਝਾਂ ਦੇ ਮੈਨੂੰ ਲੱਗਦਾ ਹੋਰ ਨਿੱਕੇ ਮੋਟੇ ਹਰੇਕ ਤਰ੍ਹਾਂ ਦੇ ਜਾਨਵਰ ਉੱਥੇ ਆਏ ਸੀ।
ਹਾਂਜੀ, ਅਸਲ ਦੇ ਵਿੱਚ ਮੇਨ ਉਹਨਾਂ ਨੇ ਘੋੜੀਆਂ ਦਾ ਪਿਛਲੀ ਵਾਰ ਲਵਾਇਆ ਸੀ।
ਹਾਂਜੀ।
ਐਰਕੀ ਨਾਲ ਮੱਝਾਂ ਗਾਵਾਂ ਦਾ ਵੀ ਕਰਤਾ ਵਾ।
ਬਹੁਤ ਵਧੀਆ ਹੋ ਗਿਆ ਜੀ।
ਹਾਂਜੀ।
ਠੀਕ ਹੈ, ਨਾਲੇ ਚੱਲਦਾ ਵੀ ਤਕਰੀਬਨ ਕੋਈ 5 ਤੋਂ 7 ਹਫ਼ਤਾ ਹੀ ਲੱਗ ਜਾਂਦਾ।
ਹਾਂ, ਹਫ਼ਤਾ ਹੀ ਲੰਘ ਜਾਂਦਾ ਉਹਦਾ।
ਬਹੁਤ ਵਧੀਆ। ਤੇ ਲਓ ਦੋਸਤੋ, ਅੱਜ ਜਿਹੜੇ ਐਨੀਮਲ ਵੀਰ ਦੋ ਸੇਲ ਕਰਦਾ, ਠੀਕ ਹੈ ਜੀ, ਇਹਨਾਂ ਬਾਰੇ ਆਪਾਂ ਵਿਸ਼ੇਸ਼ ਤੌਰ ਤੇ ਜਾਣਕਾਰੀ ਲੈ ਲੈਂਦੇ ਆ। ਅੱਛਾ ਵੀਰ ਪਰਮਿੰਦਰ, ਇੱਕ ਆਪਣੇ ਕੋਲ ਜਿਹੜੀ ਇਹ ਝੋਟੀ ਆਈ ਆ, ਇਹ ਵੀਰ ਆਪਣੇ ਘਰ ਦੀ ਝੋਟੀ ਆ ਜਾਂ ਆਪਾਂ ਮਤਲਬ ਕਿ ਤੁਸੀਂ ਦੱਸਿਆ ਵੀ ਆਪਣੇ ਨਿੱਜੀ ਕਿਸੇ ਵੀਰ ਤੋਂ ਲਈ ਆ?
ਹਾਂਜੀ। ਨਹੀਂ ਨਹੀਂ ਵੀਰ ਜੀ, ਇਹ ਆਪਣਾ ਦੋਸਤ ਸੀ ਤੇ ਉਹ ਚਲੇ ਗਿਆ ਕੈਨੇਡਾ।
ਜੀ।
ਤੇ ਇਹਦੇ ਥੱਲੇ 7 ਕਿਲੋ ਦੁੱਧ ਸੀ ਤੇ ਬੰਦਿਆਂ ਨੇ ਮਗਰੋਂ ਟਾਈਮੋ ਕੁ ਟਾਈਮ ਆਣ ਕੇ ਚੋਣੀ ਸ਼ੁਰੂ ਕਰਤੀ।
ਅੱਛਾ ਜੀ।
ਤੇ ਉਹਦੇ ਵਿੱਚ ਫਿਰ ਉਹਨਾਂ ਨੇ ਕਦੀ 10 ਵਜੇ ਚੋਣੀ, ਕਦੀ 11 ਵਜੇ ਚੋਣੀ, ਫਿਰ ਦੁੱਧ ਸੁੱਕ ਗਈ ਏ। ਹਾਂ, ਟਾਈਮ ਤੋਂ ਟਾਈਮ ਚੋਈ ਨਹੀਂ ਗਈ।
ਠੀਕ ਆ ਜੀ।
ਤੇ ਇਹ ਫਿਰ ਉਹਨੇ ਡਰਦੇ ਨੇ ਆਪਾਂ ਨੂੰ ਦੇ ਦਿੱਤੀ ਵੀ ਕਿਤੇ ਕੋਈ ਵੱਢਣ ਕੱਟਣ ਦੇ ਕੰਮ 'ਚ ਨਾ ਚੱਲ ਜੇ।
ਵੀ ਝੋਟੀ ਖਰੀ ਆ, ਝੋਟੀ ਚੰਗੀ ਬੜੀ ਆ।
ਝੋਟੀ ਖਰੀ ਆ। ਇਹਦੀ ਮਾਂ ਥੱਲੇ 17-18 ਕਿਲੋ ਦੁੱਧ ਆ ਜੀ।
ਹਾਂਜੀ, ਮਾਂ ਇਹਦੋਂ ਵੀ ਕੱਦ ਚ ਚੰਗੀ ਆ।
ਠੀਕ ਆ ਜੀ।
ਤੇ ਇਹ ਉਹਨਾਂ ਨੇ ਦੋ ਸੀਮਨ ਰਖਾਏ ਸੀ ਵੀਰ ਜੀ, ਇੱਕ 480 ਦਾ ਤੇ ਇੱਕ ਡਾਇਮੰਡ ਬੁੱਲ ਦਾ।
ਓਕੇ।
ਤੇ ਹੁਣ ਇਹ ਨਹੀਂ ਪਤਾ ਵੀ ਇਹ ਕਿਹਦੀ ਆ ਗਾਂ ਨਿਕਲ ਆਈ। ਤੇ ਬਾਕੀ ਕੱਦ ਵੇਖ ਲਓ, ਕੱਦ ਤਾਂ ਬਹੁਤ ਵਧੀਆ।
ਬਹੁਤ ਵਧੀਆ। ਤੇ ਮੂੰਹੋਂ ਦੰਦੀ ਕਿਵੇਂ ਆ ਵੀਰੇ?
ਇਹ ਚਾਰ ਦੰਦ ਹੋ ਗਈ ਜੀ ਹੁਣ।
ਅਗਾਂਹ ਸੈਕੰਡ ਟਾਈਮ ਦੂਜੇ ਸੂਏ ਲਈ ਗੱਭਣ ਆ।
ਦੂਜੇ ਸੂਏ ਲਈ ਗੱਭਣ ਆ।
3 ਮਹੀਨੇ ਚੈੱਕ ਪਾਸ।
ਚੈੱਕ ਪਾਸ ਆ ਜੀ।
ਆਪਣੇ ਹੱਥੀਂ ਹੋ ਗਈ ਆ।
ਬਿਲਕੁਲ ਜੀ, ਬਿਲਕੁਲ।
ਠੀਕ ਆ।
ਹਾਂਜੀ।
ਲਓ ਦੋਸਤੋ, ਵੀਰਾਂ ਦਾ ਵੀ ਇੱਕ PC 480, ਠੀਕ ਆ, 480 ਤੇ ਇੱਕ ਡਾਇਮੰਡ ਬੁੱਲ ਦਾ ਸੀਮਨ ਰਖਵਾਇਆ ਸੀ ਕਿਸੇ ਵੀਰ ਨੇ, ਜਿਹੜਾ ਵੀਰ ਬਿਲਕੁਲ ਹੁਣ ਕੈਨੇਡਾ ਚਲੇ ਗਏ ਨੇ, ਤੇ ਸ਼ੌਂਕ ਨਾਲ ਦੋਵੇਂ ਸੀਮਨ ਰਖਾਤੇ ਸੀਗੇ, ਦੋ AIਆਂ ਕਰਵਾਈਆਂ ਸੀਗੀਆਂ, ਠੀਕ ਆ ਜੀ। ਤੇ ਰਿਜ਼ਲਟ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਜੋ ਵੀ ਰਿਜ਼ਲਟ ਆ ਉਹ ਤੁਸੀਂ ਜੱਜਮੈਂਟ ਕਰ ਲਿਓ। ਮੱਥੇ ਬੱਲ, ਬਿੱਲੀ ਮਣਕੀ ਅੱਖ ਆ, ਅਗਲੇ ਖੁਰਾਂ ਤੇ ਅਗਲੇ ਪੈਰਾਂ ਦੇ ਜਵਾਬ ਤੁਹਾਨੂੰ ਦਿਖਾਈ ਦਊਗਾ, ਠੀਕ ਆ ਜੀ। ਤੇ ਮਗਰਲੇ ਪੈਰ ਤਕਰੀਬਨ ਤੁਹਾਡੇ ਸਾਹਮਣੇ ਆ ਜਿਹੜੇ ਧੁੱਪੇ ਆ, ਠੀਕ ਆ। ਤੇ ਦੁੱਧ ਵੀਰਾਂ ਦਾ ਵੀ 7 ਲੀਟਰ ਸੀਗਾ। ਬਾਕੀ ਜਦੋਂ ਆਪਾਂ ਕੋਈ ਅੱਗੇ ਲੇਬਰ ਤੇ ਸੁੱਟ ਦਿੰਦੇ ਆ ਗੱਲਬਾਤ, ਠੀਕ ਆ ਜੀ, ਟਾਈਮੋ ਬੇਟਾਈਮ ਜਿਹੜੀ ਚਵਾਈ ਹੋਣ ਕਰਕੇ ਥੋੜਾ ਜਿਹਾ ਕਿਤੇ ਨਾ ਕਿਤੇ ਦੁੱਧੋਂ ਜਿਹੜਾ ਦੋਸਤੋ ਡਰਾਈ ਪੀਰੀਅਡ ਦੇ ਵਿੱਚ ਚਲੀ ਗਈ ਆ। 3 ਮਹੀਨੇ ਦੀ ਜਿਹੜੀ ਗੱਭਣ ਚੈੱਕ ਪਾਸ, ਇਹ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਆ, ਠੀਕ ਆ। ਤੇ ਵੈਸੇ ਹੁਣ ਥੋੜਾ ਬਹੁਤਾ ਕੋਈ ਥਣ ਪਾਸ ਪੂਸ ਕਰਾ ਦੂਗੀ।
ਹਾਂ ਅੱਧਾ ਹਾਂ, ਥਣ ਪਾ ਦੋ ਦੋ ਚਾਰ ਚਾਰ ਧਾਰਾਂ ਆਉਂਦੀਆਂ ਵਾ।
ਆ ਠੀਕ ਆ।
ਹਾਂਜੀ, ਧਾਰਾਂ ਮਾਰ ਕੇ ਹੀ ਆਪਾਂ ਵੀ ਉੱਥੋਂ ਲਿਆਂਦੀ ਸੀ।
ਠੀਕ ਆ।
ਹਾਂਜੀ। ਕੋਈ ਨਾ।
ਤਾਂ ਪਹਿਲਾਂ ਤਕਰੀਬਨ ਚਵਾ ਗਈ ਕੋਈ 10 11 10 11 ਲੀਟਰ।
ਹਾਂ, 11 ਕਿਲੋ ਦੁੱਧ ਨੈਟ ਚ ਹੋਇਆ ਨੇ।
ਠੀਕ ਆ ਵੀਰੇ, ਠੀਕ ਆ।
ਹਾਂਜੀ।
ਲਓ ਦੋਸਤੋ, ਇੱਕ ਦਿੱਖ ਤੁਸੀਂ ਚੈੱਕ ਕਰੋ, ਦਿੱਖ, ਕਿਉਂਕਿ ਮੱਥਾ ਬੜਾ ਚੌੜਾ, ਠੀਕ ਆ ਜੀ। ਤੇ ਨਾਰਮਲੀ ਸਾਰੇ ਵੀਰਾਂ ਨੂੰ ਪਤਾ ਹੀ ਆ। ਤੇ ਮੱਝ ਪਿੱਛੇ ਦੀ ਤੇ ਮਾਲੀ ਅੱਗੇ ਦਾ, ਬਾਕੀ ਫੇਸ ਕੁਆਲਿਟੀ ਤੁਸੀਂ ਵੇਖੋ, ਇੱਕ ਮਾਲੀਆਂ ਦਾ ਭੁਲੇਖਾ ਪੈਂਦਾ, ਬਹੁਤ ਸੋਹਣੀ ਫੇਸ ਕੁਆਲਿਟੀ ਆ, ਮੱਥਾ ਚੌੜਾ ਤੇ ਸਿੰਗ ਬਿਲਕੁਲ ਬੈਕ ਸਾਈਡ ਤੋਂ ਗੋਲਾਈ ਦੇ ਵਿੱਚ ਆ, ਠੀਕ ਆ। ਅੱਖ ਬਿੱਲੀ ਮਣਕੀ ਆ। ਤੇ ਅੱਗੇ ਕਿਸ ਸੀਮਨ ਤੋਂ ਗੱਭਣ ਵੀਰ ਪਰਮਿੰਦਰ?
ਇਹ ਵੀਰ ਜੀ ਨਾਗ ਦਾ ਬੱਚਾ ਸੀ ਉਹਨਾਂ ਕੋਲ, ਉਹ ਵੀ ਉਹਨਾਂ ਸੇਲ ਕਰਤਾ ਵਾ, ਉਹ ਤੋਂ ਗੱਭਣ ਡਾਇਰੈਕਟ।
ਹਾਂਜੀ। ਅੱਛਾ ਜੀ, ਵੀ ਡਾਇਰੈਕਟ ਉਹਨਾਂ ਦੇ ਕੋਲ ਨਾਗ ਸਾਹਣ ਦਾ ਬੱਚਾ ਹੀ ਸੀਗਾ ਉਹਨਾਂ ਕੋਲ।
ਹਾਂਜੀ। ਹਾਂ ਹਾਂਜੀ ਹਾਂਜੀ, ਨਾਗ ਸਾਂ ਦਾ ਬੱਚਾ ਹੈ।
ਠੀਕ ਆ ਜੀ। ਲਓ ਦੋਸਤੋ, ਡਾਇਰੈਕਟ ਜਿਹੜੀ ਗੱਭਣ ਆ, ਠੀਕ ਆ ਜੀ। ਤੇ ਸਿਰੀ ਵੇਖੀਏ ਆਪਾਂ ਤੇ ਫਾਦਰ ਜਿਹੜਾ ਦੋਸਤੋ ਉਸ ਬੁੱਲ ਦਾ ਜਿਹੜਾ ਨਾਗ ਸੀਗਾ, ਤੇ ਉਹਨਾਂ ਵੀਰਾਂ ਨੇ ਜਿਹੜਾ ਨਾਗ ਦਾ ਬੱਚਾ ਤਿਆਰ ਕੀਤਾ ਸੀ ਆਪਦੇ ਹੱਥੀਂ, ਤੇ ਉਹਦੇ ਤੋਂ ਡਾਇਰੈਕਟ ਜਿਹੜੀ ਕ੍ਰੋਸਿੰਗ ਹੋਈ ਆ, ਠੀਕ ਆ।
ਸੰਧੂ ਸਾਹਿਬ, ਧਨੌਲੇ ਮੇਲੇ 'ਚ ਇਹੋ ਜਿਹੀਆਂ ਪਹਿਲੇ ਦੂਜੇ ਨੰਬਰ ਤੇ ਆਈਆਂ, ਇੰਨਾ ਸੋਹਣਾ ਬਣ ਸੀ।
ਹਾਂ, ਝੋਟੀ ਦੀ ਬਣਤਰ ਬੜੀ ਪਿਆਰੀ ਆ, ਖਲੋਣੀ ਖਲਾਣੀ ਬੜੀ ਝੋਟੀ ਵਧੀਆ।
ਹਾਂਜੀ, ਅੱਗੋਂ ਲੈ ਕੇ ਪਿੱਛੋਂ ਤੱਕ ਸਾਂਭੀ ਬੜੀ ਸੀ ਮੁੰਡੇ ਨੇ।
ਹਾਂ ਬਿਲਕੁਲ ਬਿਲਕੁਲ।
ਹਾਂਜੀ, ਸਾਇਲੇਜ ਜਿੰਨਾ ਪਾਇਆ ਉਹਨੇ ਮੁੱਲ ਦਾ ਹੀ ਪਾਇਆ, ਆਪਦਾ ਨਹੀਂ ਪਾਉਂਦਾ ਸੀ, ਸ਼ੌਂਕ ਬੜਾ ਸੀ ਉਹਨੂੰ।
ਆ ਠੀਕ ਆ।
ਹਾਂਜੀ।
ਲਓ ਦੋਸਤੋ, ਸਾਂਭ ਸੰਭਾਲ ਜਿਹੜੀ ਵੈਸੇ ਤੁਹਾਨੂੰ ਝਲਕਾਂ ਮਾਰ ਮਾਰ ਦਿਖਾਈ ਦਊਗੀ, ਝੋਟੀ ਬੜੀ ਪਿਆਰੀ ਆ। ਅੱਗੇ ਮੇਰਾ ਵੀਰ ਕੋਈ ਨਵਾਂ ਅੰਗ ਨਵਾਂ ਪਸ਼ੂ ਲੱਭ ਰਿਹਾ, ਠੀਕ ਆ ਜੀ, ਤੇ ਗੱਭਣ ਚੈੱਕ ਪਾਸ ਆ, don't worry, ਕੋਈ ਭਰਾ ਆਪਦੀ ਤਸੱਲੀ ਕਰਾਉਣੀ ਚਾਹੁੰਦਾ, ਠੀਕ ਆ ਜੀ, ਆਪਣੀ ਬੇਸ਼ੱਕ ਸਾਈ ਬਿਆਨਾ ਕਰਕੇ ਤਸੱਲੀ ਤੁਸੀਂ ਕਰਾ ਲਿਓ।
ਬਿਲਕੁਲ ਬਿਲਕੁਲ।
ਇਧਰੋਂ ਤੁਹਾਨੂੰ ਆਪਾਂ ਦਿਖਾ ਦਿੰਦੇ ਇੱਕ ਵਾਰੀ, ਠੀਕ ਆ ਜੀ। ਵੈਸੇ ਹੁਣ ਡਰਾਈ ਪੀਰੀਅਡ ਹੀ ਆ, ਬਾਕੀ ਥੋੜੀ ਥੋੜੀ ਤਿੱਪਣ ਦੇ ਵਿੱਚ ਕੋਈ ਵੀਰ ਆਪਣੀ ਜੂਟ ਵੰਗਾ ਰੱਸੀ ਪਾ ਕੇ ਤਿੱਪ ਤਪਾ ਕੇ ਤਸੱਲੀ ਕਰ ਸਕਦਾ। ਚਾਰੇ ਥਣ ਵਰਦੇ ਵੁਰਦੇ ਪੂਰੇ ਆ, ਠੀਕ ਆ। ਆਹ ਤੁਸੀਂ ਵੇਖ ਸਕਦੇ ਜੇ ਥਣ ਥੋੜਾ ਡਰਾਈ ਪੀਰੀਅਡ ਕਰਕੇ ਜਿਹੜਾ ਥੋੜਾ ਜਿਹਾ ਗੈਪ ਵਿੱਚ ਤੁਹਾਨੂੰ ਘੱਟ ਦਿਖਾਈ ਦਊਗਾ।
ਸੰਧੂ ਸਾਹਿਬ, ਸੀਲ ਸਲੱਗ ਬਹੁਤ ਜ਼ਿਆਦੀ ਆ।
ਹੈ ਸੀਲ ਸਲਾਗਾ, ਆਹ ਦੇਖੋ, ਠੀਕ ਆ ਜੀ। ਕੋਈ ਛੜਾਕਲ ਜੀ ਨਹੀਂ ਕਿ ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲੋ।
ਫਿਰ ਕਾਹਲੀ ਨਹੀਂ ਪੈਂਦੀ ਬਿਲਕੁਲ ਹੀ।
ਹਾਂ, ਠੀਕ ਆ। ਤੇ ਬਾਕੀ ਬਹੁਤੇ ਵੀਰ ਇੱਕ ਆਪਣੇ ਆਂਦੇ ਵੀ ਪਤਾ ਦੂਰੋਂ ਨੇੜੇ ਆਉਣਾ, ਠੀਕ ਹੈ ਜੀ। ਕੱਦ ਹਾਈਟ ਕਰੇ ਛੋਟੀ ਆ, ਬਹੁਤ ਸੋਹਣਾ ਕੱਦ ਆ।
ਕੱਦ ਦਾ
ਕੱਟੀ ਦਾ ਕੱਦ ਬੜਾ ਪਿਆਰਾ, ਠੀਕ ਆ ਜੀ। ਤੇ ਬਾਕੀ ਗੁੰਦੀ ਪਈ ਆ, ਜਿਵੇਂ ਬਿਲਕੁਲ ਆਪਾਂ ਨੋਟ ਕਰਾ ਦਿੰਦੇ ਆ ਵੀ ਗੋਲ ਸਰ੍ਹਾਣੇ ਵਾਂਗੂ ਆ। ਸੋਹਣਾ ਪਿੱਠ ਪੁੜਾ ਆ, ਚੰਗੀ ਆ।
ਉਮਰ ਦੇ ਹਿਸਾਬ ਨਾਲ ਕੱਦ ਬਹੁਤ ਕਰ ਗਈ ਜੀ ਇਹ।
ਅੱਛਾ ਪਰਮਿੰਦਰ ਵੀਰੇ, ਇਹ ਅੱਜ ਆਪਾਂ ਸੇਲ ਕਰਦੇ ਆ, ਕੀ ਕੀਮਤ ਕਰਦੇ ਆ, ਕੀ ਮੁੱਲ ਰੱਖਿਆ ਵੀਰ ਅੱਜ?
ਹਾਂਜੀ। ਵੀਰ ਜੀ, ਮੁੱਲ ਜੇ ਤਾਂ ਕਿਤੇ ਮੇਲੇ ਦੇ ਵਿੱਚੋਂ ਕੋਈ ਪ੍ਰਾਈਜ਼ ਕੱਢਿਆ ਹੋਵੇ ਫੇਰ ਤਾਂ ਡੂਢ ਦੀ ਵੀ ਆ, ਤੇ ਪਰ ਅੱਜ ਆਪਾਂ 85,000 ਦੀ ਦਿਆਂਗੇ, ਹਾਂ ਨਾ ਹੀ।
ਆ ਆ 85 ਦੀ?
ਹਾਂਜੀ, ਬਿਲਕੁਲ 85 ਦੀ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ, ਤੇ ਜਿੱਦਾਂ ਤਿਆਰੀ ਕਰ ਗਈ ਹੈ ਫੇਰ ਡੇਢ ਦੀ ਆ।
ਲਓ ਵੀ ਦੋਸਤੋ ਅੱਜ ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ 85,000 ਦੀ ਅੱਜ ਵੀਰਾਂ ਦਾ ਵੀ ਇਹ ਝੋਟੀ ਦਿਆਂਗੇ। ਤੇ ਮੇਰਾ ਵੀਰ ਜਿੱਦਾਂ ਮਰਜ਼ੀ ਆਪਣਾ ਸਾਈ ਬੇਨਾ ਕਰੋ, ਇੱਥੇ ਆਣ ਕੇ ਆਪਣੀ ਤਸੱਲੀ ਜਿੱਦਾਂ ਵੀ ਕਿਸੇ ਵੀਰ ਨੇ ਕਰਨੀ ਆ ਕਰ ਸਕਦੇ ਹੋ ਤੁਸੀਂ। 85,000 ਲੈ ਦੇ ਆ, ਠੀਕ ਆ ਜੀ।
ਬਿਲਕੁਲ।
ਸੋਹਣਾ ਪਿੱਠ ਪੁੜਾ, ਝੋਟੀ ਪਸੰਦ ਆਊਗੀ। ਮੇਰਾ ਭਰਾ ਕੋਈ ਅੱਗੇ ਨੀਲੀ ਦਾ ਸ਼ੌਕੀਨ ਆ ਤੇ ਨੀਲੀ ਰਾਵੀ ਤੇ ਗਾਂਹ ਕੰਮ ਕਰਨੇ ਚਾਹੁੰਦੇ ਹੋ ਤੁਸੀਂ। ਬਾਕੀ ਹੈ ਵੀ ਚੰਗੇ ਸੀਮਨ ਤੋਂ ਚਲੋ ਅੱਗੇ ਬਣੀ ਆ, ਜੰਪ ਹੋਈ ਆ, ਜਿੱਦਾਂ ਵੀਰ ਨੇ ਦੱਸ ਹੀ ਦਿੱਤਾ, ਠੀਕ ਆ ਜੀ। ਨਾਗਪੁਰ ਉਹਨਾਂ ਦਾ, ਨਾਗਪੁਰ ਦਾ ਜਿਹੜਾ ਬੱਚਾ ਘਰੇ ਤਿਆਰ ਕੀਤਾ ਸੀ ਉਹ ਤੋਂ ਬਣੀ ਆ। ਤੇ ਰੇਟ ਤੁਹਾਨੂੰ ਦੱਸ ਦਿੱਤਾ। ਇਸ ਤੋਂ ਬਾਅਦ ਇੱਕ ਵਾਰੀ ਆਪਾਂ ਤੁਹਾਨੂੰ ਜਿਹੜਾ ਮਾਲੀ ਆ ਕੱਟਾ ਉਹ ਦਿਖਾ ਦਿੰਦੇ ਆ ਪੂਰਾ। ਆਜੋ ਜੀ। ਲਓ ਵੀ ਦੋਸਤੋ ਇੱਕ ਸੈਕਿੰਡ ਨੰਬਰ ਤੇ ਆਪਾਂ ਜ਼ਿਕਰ ਕੀਤਾ ਸੀ ਸਟਾਰਟਿੰਗ ਤੋਂ, ਇੱਕ ਮਾਲੀ ਤੁਹਾਨੂੰ ਦਿਖਾਵਾਂਗੇ। ਬੂਰਾ ਨੀਲੀ ਅੰਗ ਦੇ ਵਿੱਚ ਮਾਲੀ ਆ, ਨੀਲੀ ਰਾਵੀ ਦਾ ਕੱਟਾ। ਇਹ ਵੀ ਵੀਰ ਦੇ ਕੋਲ ਆ, ਠੀਕ ਆ ਜੀ। ਇਹ ਵੀ ਫੋਰ ਸੇਲ ਆ। ਸੋ ਕਿਸੇ ਭਰਾ ਨੇ ਅੱਗੇ ਦੋਸਤੋ ਮਾਲ ਦੇ ਵਿੱਚ ਰੱਖਣਾ ਹੈ ਤੇ ਬਾਕੀ ਨੱਥ ਨੁੱਥ ਪ੍ਰੋਪਰ ਪਈ ਆ ਤੇ ਕ੍ਰੋਸ ਕਰਦਾ, ਠੀਕ ਆ ਜੀ। ਮੱਝਾਂ ਜੰਪ ਕਰਦਾ, ਮੱਝਾਂ ਬਣੀਆਂ ਸੌਰੀਆਂ ਵੀ ਹੈਗੀਆਂ। ਬਾਕੀ ਪੂਰੀ ਡਿਟੇਲ ਆਪਾਂ ਵੀਰ ਤੋਂ ਲਵਾਂਗੇ। ਪਰਮਿੰਦਰ ਵੀਰੇ, ਇਹ ਆਪ ਮਾਲੀ ਕਿਹੜੇ ਸਾਨ ਦਾ?
ਇਹ ਆਪ ਵੀਰ ਜੀ 507 ਦਾ ਵਾ, ਮਾਂ ਇਹਦੀ ਡਾਇਮੰਡ ਦੀ ਆ।
ਓਕੇ ਓਕੇ,
ਹਾਂਜੀ, ਆਪਣੇ ਪਿੰਡ ਹੀ ਮਾਂ ਖਲੋਤੀ ਆ ਤੇ ਦੂਜੇ ਸੂਏ ਸੂਈ ਆ, 2 ਮਹੀਨੇ ਹੋ ਗਏ ਆ।
ਠੀਕ ਹੈ ਜੀ।
ਹਾਂਜੀ, ਇਹ ਪਹਿਲੇ ਸੂਏ ਦਾ ਵਾ।
ਲਓ ਦੋਸਤੋ ਪਹਿਲੇ ਸੂਏ ਦਾ, ਠੀਕ ਹੈ ਜੀ।
ਹਾਂਜੀ,
ਸੋ ਮਦਰ ਪੱਖ ਤੋਂ ਜੇਕਰ ਵੇਖੀਏ ਤੇ ਡਾਇਮੰਡ ਬੁੱਲ ਦੀ, ਠੀਕ ਹੈ ਜੀ, ਝੋਟੀ ਦਾ ਜਾਂ ਮੱਝ ਦਾ ਬੱਚਾ ਤੇ 507 ਸਾਹਨ ਵਾਲੇ ਪਾਸਿਓਂ, ਠੀਕ ਹੈ ਜੀ। 507 ਸਾਹਨ ਦਾ ਜਿਹੜਾ ਇਹ ਬੱਚਾ, ਠੀਕ ਆ। ਤੇ ਮਦਰ ਦਾ ਮਿਲਕ ਵੀਰ ਪਰਮਿੰਦਰ ਕੋਈ?
ਮਦਰ ਪਹਿਲੇ ਸੂਏ ਵੀਰ ਜੀ ਉਹਨੇ 13 ਕਿਲੋ ਦਿੱਤਾ ਵਾ, ਐਰਕੀ 15 15.5 ਕਿਲੋ ਤੇ ਨਾਰਮਲ ਜੀ ਸੇਵਾ ਤੇ।
ਓਕੇ, ਠੀਕ ਆ। ਹੈ ਬੂਰੀ ਆ ਮਾਂ?
ਹਾਂਜੀ, ਬੂਰੀ ਮਾਂ, ਦਾਦੀ ਵੀ ਬੂਰੀ, ਮਾਂ ਵੀ ਬੂਰੀ ਇਹਦੀ।
ਬੂਰੀ ਆ। ਕੱਟ ਕੁੱਟ ਇਸ ਤਰ੍ਹਾਂ ਸਟੇਟ ਹੀ ਆ।
ਹਾਂਜੀ, ਸਟੇਟ ਕੱਟ ਉਹਦਾ।
ਲਓ ਦੋਸਤੋ ਮਾਰਕਿੰਗ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਮਾਲੀ ਬੜਾ ਪਿਆਰਾ, ਸਿੰਗ ਸੁੰਗ ਬੜਾ ਗੁਲਾਈ ਦੇ ਵਿੱਚ। ਉਮਰ ਕਿੰਨੀ ਕੁ ਹੋ ਗਈ ਵੀਰ ਪਰਮਿੰਦਰ ਦੀ?
ਉਮਰ ਵੀਰ ਜੀ ਇਹਦੀ 22 ਮਹੀਨੇ ਕਨਫਰਮ ਹੋ ਗਈ ਜੀ ਬਿਲਕੁਲ।
22 ਮਹੀਨੇ।
ਹਾਂਜੀ,
ਲਓ ਜੀ 22 ਮਹੀਨਿਆਂ ਦੇ ਫਿਰ ਤਾਂ ਖੀਰਿਆਂ ਖੂਰਿਆਂ ਜੀ ਆਉਂਦਾ ਕੱਟਾ।
ਖੀਰਿਆ ਜੀ ਅਜੇ ਤਿਆਰ ਦਾ ਵੀਰ ਜੀ।
ਲਓ ਵੀ ਖੀਰਿਆਂ ਦੇ ਵਿੱਚ ਦੋਸਤੋ ਕੱਟਾ ਆਇਆ ਤੇ ਬਿੱਲੀ ਮਣਕੀ ਅੱਖ ਆ, ਸਟੇਟ ਪਟਾ, ਗਲਾਈ ਦੇ ਵਿੱਚ ਸਿੰਗ ਆ। ਤੇ ਬਾਡੀ ਬਣਤਰ ਆਪਾਂ ਤੁਹਾਨੂੰ ਪ੍ਰੋਪਰ ਦਿਖਾਉਣੇ ਆ, ਕਰੋ ਚੈੱਕ, ਠੀਕ ਆ ਜੀ। ਮਾਲੀ ਜੰਪ ਲਾਉਂਦਾ, ਕੋਈ ਸੌਰੀਆਂ ਸੂਰੀਆਂ ਮੱਝਾਂ ਝੋਟੀਆਂ?
ਵੀਰ ਜੀ ਆਪਾਂ ਆਪਦੀਆਂ ਘਰ ਦੀਆਂ 3 ਮਈ ਲਵਾਈਆਂ ਇਹ ਤੋਂ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ ਤਿੰਨ ਮੱਝਾਂ ਵੀਰਾਂ ਦਾ ਵੀ ਆਪਣੇ ਘਰ ਦੀਆਂ ਬਣੀਆਂ ਸੌਰੀਆਂ ਹੈ।
ਇੱਕ ਚੈੱਕ ਪਾਸ ਹੋ ਚੱਲੀ ਆ ਤੇ ਦੋ ਦੋ ਮਹੀਨਾ ਮਹੀਨਾ ਹੋ ਗਿਆ ਵਾ, ਇੱਕ ਨੂੰ 2.5 ਮਹੀਨੇ ਹੋ ਗਿਆ।
ਓਕੇ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ,
ਲਓ ਵੀ ਦੋਸਤੋ ਮਾਰਕਿੰਗ ਕਰੋ ਚੈੱਕ ਤੁਸੀਂ। ਮਗਰਲੇ ਪੈਰ ਤਕਰੀਬਨ ਤੁਸੀਂ ਵੇਖੋਗੇ ਖੁੱਚਾਂ ਤੱਕ ਬਰਾਬਰ ਆ ਵਾਈਟ, ਅਗਲੇ ਪੈਰ ਵੀ ਧੁੱਪੇ ਆ, ਠੀਕ ਆ ਜੀ। ਤੇ ਗੋਡਿਆਂ ਗੋਡਿਆਂ ਤੱਕ ਬਾਕੀ ਫਾਲੇ ਦੇ ਨਿਸ਼ਾਨ ਆ ਪ੍ਰੋਪਰ।
ਤੇ ਮੱਝਾਂ ਵੀ ਜਿਹੜਾ ਕ੍ਰਾਸ ਕਰਦਾ ਮਾਲੀ, ਠੀਕ ਆ ਜੀ।
ਬਿਲਕੁਲ।
ਲਓ ਦੋਸਤੋ, ਵੈਸੇ ਕਿਸੇ ਭਰਾ ਨੇ ਮਾਲ ਦੇ ਵਿੱਚ ਰੱਖਣਾ ਤੇ ਉਹਦੇ ਲਈ ਵਧੀਆ, ਠੀਕ ਆ ਜੀ। ਕਿਸੇ ਵੀਰ ਨੇ ਚਲੋ ਬਰੀਡ ਤੇ ਕੰਮ ਕਰਨਾ ਤੇ ਕੋਈ ਚਾਹੁੰਦਾ ਵੀ ਥੋੜੀ ਟੀਕਿਆਂ ਟੂਕਿਆਂ ਦੀ ਦਿੱਕਤ ਆ, ਕਿਉਂਕਿ ਦੋਸਤੋ ਅੱਜ ਕੱਲ 100 ਤਰ੍ਹਾਂ ਦਾ ਹੇਰ ਫੇਰ ਵੀ ਚੱਲੀ ਜਾਂਦਾ। ਤੇ ਫਿਲਹਾਲ ਮਾਲੀ ਜਿਹੜਾ ਦੋਸਤੋ ਮਾਲੀ ਦਾ ਬਣਿਆ ਪਸ਼ੂ ਵੈਸੇ ਫਿਰਦਾ ਨਹੀਂਗਾ ਛੇਤੀ। ਤੇ ਕੱਟਾ ਬਹੁਤ ਪਿਆਰਾ ਵਾ, ਚੰਗੀ ਏਜ ਆ, ਸੋਹਣੀ ਉਮਰ ਦੇ ਵਿੱਚ ਆ, ਲਵਾ ਕੱਟਾ ਤੇ ਬਿਲਕੁਲ ਸਿੰਗ ਗੋਲਾਈ ਦੇ ਵਿੱਚ ਆ, ਵੇਖੋ, ਠੀਕ ਆ ਜੀ। ਹੁਣ ਡਾਇਮੰਡ ਦੀ ਜੇਕਰ ਆਪਾਂ ਗੱਲ ਕਰੀਏ, ਡਾਇਮੰਡ ਦੀ ਸਿੰਗੀ ਬਹੁਤ ਪਿਆਰੀ। ਤੇ ਬੱਚਿਆਂ ਦੇ ਵਿੱਚ ਵੀ ਸਿੰਗ ਬੜਾ ਲੱਗ ਜਾਂਦਾ ਖੁੱਤੀ ਨਾਲ ਆ ਕੇ।
ਬਹੁਤ ਪਿਆਰੀ ਆ। ਹਾਂਜੀ, ਮਾਰਕਿੰਗ ਵੀਰ ਜੀ ਬਹੁਤ ਸੋਹਣੀ ਆਉਂਦੀ ਉਹਦੀ।
ਮਾਰਕਿੰਗ ਬੱਚੇ ਸਾਰੇ ਥਾਵਾਂ ਤੇ ਲਾਜਵਾਬ ਹੀ ਆਏ ਆ।
ਸਭ ਸਭ ਤੋਂ ਵੱਧ ਮਾਰਕਿੰਗ ਦਾ ਪ੍ਰਭਾਵ ਪੈਣ ਦਿਆ ਵਾ। ਇੱਥੇ ਆਪਣੇ ਕੋਲ ਕੱਟੀ ਆ, ਬਹੁਤ ਸੋਹਣੀ ਮਾਰਕਿੰਗ ਆਈ ਉਹਦੀ।
ਹਾਂ, ਬਿਲਕੁਲ ਬਿਲਕੁਲ।
ਹਾਂਜੀ
ਲਓ ਦੋਸਤੋ, ਡਾਇਮੰਡ ਬੁੱਲ ਦੀ ਵੈਸੇ ਮਾਰਕਿੰਗ ਦਾ ਕੋਈ ਤੋੜ ਨਹੀਂਗਾ, ਕਿਉਂਕਿ ਜਿੱਥੇ ਜਿੱਥੇ ਵੀ ਬੱਚੇ ਆਏ ਆ ਤਾਂ ਬਿਲਕੁਲ ਸ਼ੋਅ ਆਪਾਂ ਕਹਿੰਦੇ ਨੇ ਵੀ ਸ਼ੋਅ ਕੇਸ ਵਿੱਚ ਵੜਾ ਕੇ ਰੱਖਣ ਵਾਲੀਆਂ ਗੱਲਾਂ ਬਾਤਾਂ ਨੇ, ਬਹੁਤ ਸੋਹਣੀਆਂ।
ਹਾਂਜੀ, ਦੁੱਧ ਵਾਲੇ ਵੀਰ ਜੀ ਰਿਕਾਰਡ ਹੀ ਤੋੜੀ ਆਉਂਦਾ ਉਹ ਵੀ।
ਦੁੱਧ ਵੀ ਚੰਗਾ।
ਐਰਕੀ ਵੀ ਦੋ ਚਵਾਈਆਂ ਹੋਈਆਂ ਵਾ 23-24 ਕਿਲੋ ਦੇ, ਇੱਕ ਮੇਰਾ 26 ਕਿਲੋ ਕੋਈ ਤੇ ਹੋ ਗਈ ਆ।
ਅੱਛਾ ਜੀ, ਚੰਗੀ ਰਿਕਾਰਡ।
ਹਾਂਜੀ, ਬਹੁਤ ਜ਼ਿਆਦਾ ਚੰਗਾ।
ਝੋਟੀਆਂ ਬੜੀਆਂ ਨਿਕਲ ਨਿਕਲ ਸਾਹਮਣੇ ਆਉਣ ਡਈਆਂ ਵੀਰੇ।
ਹਾਂਜੀ ਹਾਂਜੀ ਹਾਂਜੀ,
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਬਹੁਤ ਵਧੀਆ ਚੰਗੀ ਬਲੱਡ ਲਾਈਨ ਦਾ ਆਪ ਆ ਡਾਇਮੰਡ, ਠੀਕ ਆ ਜੀ। ਤੇ ਇਹ ਆਪ 507 ਆ 507 ਦਾ।
ਇਹ ਆ 507 ਦਾ
ਪਰਮਿੰਦਰ ਵੀਰੇ, ਮੁੱਲ ਇਹਦਾ ਕੀ ਕਰਤਾ?
ਮੁੱਲ ਵੀਰ ਜੀ ਲੈ ਦੇ 80,000 ਰੁਪਿਆ ਵਾ ਇਹਦਾ।
80,000 ਵੀ ਦੇਵਾਂਗੇ ਜਿੱਥੇ ਆਪਾਂ ਇੱਥੇ ਗਾ।
ਹਾਂਜੀ, ਬਿਲਕੁਲ ਬਿਲਕੁਲ, ਆਪਾਂ ਨੈਟ ਉਹਦੇ ਵਿੱਚੋਂ ਮੁੜ ਕੇ ਛੋੜ ਛੱਪਾ ਹੀ ਹੋਣਾ ਵਾ।
ਠੀਕ ਹੈ ਜੀ।
ਹਾਂਜੀ,
ਰੇਟ ਆਪਾਂ ਬਿਲਕੁਲ ਤੁਹਾਨੂੰ ਵਿੱਚ ਵੀਡੀਓ ਦੇ ਦੱਸ ਦਿੱਤਾ, ਠੀਕ ਆ ਜੀ। ਸੋ ਕਿਸੇ ਭਰਾ ਨੇ ਵੇਖਣਾ ਦੂਰੋਂ ਨੇੜਿਓਂ ਤੁਸੀਂ ਵਿਜ਼ਿਟ ਕਰ ਸਕਦੇ ਹੋ। ਐਡਰੈਸ ਤੁਹਾਨੂੰ ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਦੇ ਆ, ਪਿੰਡ ਬੂਹ ਹਵੇਲੀਆਂ ਤੁਸੀਂ ਖਾਸ ਵਿਜ਼ਿਟ ਕਰਨੀ ਆ। ਹਰੀਕੇ ਪੱਤਣ ਬਿਲਕੁਲ ਨਜ਼ਦੀਕ ਆ, ਠੀਕ ਆ ਜੀ। ਤੇ ਸਤਲੁਜ ਦਰਿਆ ਬਿਲਕੁਲ ਨਜ਼ਦੀਕ ਆ। ਤੇ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਤੇ ਪਰਮਿੰਦਰ ਵੀਰੇ, ਇੱਕ ਨੰਬਰ ਆਪਣੇ ਕਰਦੇ ਸਾਂਝੇ।
98765 09932।
ਠੀਕ ਹੈ ਜੀ, ਠੀਕ ਆ।
ਇੱਕ ਬੇਨਤੀ ਕਰਨੀ ਆਪਾਂ ਵੀਡੀਓ 'ਚ।
ਹਾਂ ਜੀ, ਬੋਲੋ ਜੀ।
ਇੱਕ ਤਾਂ ਜਿਹੜੇ ਵੀਰ ਸੀਮਨ ਤਿਆਰ ਕਰਦੇ ਆ, ਰੁਪਈਆ ਭਾਵੇਂ 500 ਥਾਂ 1000 ਲੈ ਲੈਣ, ਪਰ ਵਿੱਚ ਨਾ ਗੰਦ ਨਾ ਮਾਰਨ।
ਹਾਂਜੀ ਹਾਂਜੀ, ਆ ਹਾਂ
ਮੇਰੇ ਕੋਲ ਦੋ ਬੱਚੇ ਆ, ਇੱਕ ਪਾਰਸ ਦੀ ਕੱਟੀ ਤੁਹਾਨੂੰ ਵਿਖਾ ਦਿੰਨੇ ਆ।
ਹਾਂਜੀ ਹਾਂਜੀ
ਚਲੋ ਕੱਟੀ ਆ ਗਈ ਆ, ਬਹੁਤ ਵਧੀਆ ਗੱਲ ਹੋ ਗਈ ਆ। ਇੱਕ ਕੱਟਾ ਆ ਗਿਆ 507 ਦਾ।
ਜੀ ਜੀ,
ਹੁਣ ਸਰਕਾਰੀ ਨੂੰ ਵੀ ਕੀ ਆਖੀਏ, ਤੁਹਾਨੂੰ ਕੱਟੇ ਦੇ ਦਰਸ਼ਨ ਕਰਾਉਣੇ ਆ, ਵੇਖਣ ਨੂੰ ਜੀ ਨਹੀਂ ਕਰਦਾ ਕੱਟੇ ਨੂੰ।
ਬਿਲਕੁਲ ਬਿਲਕੁਲ। ਲਓ ਦੋਸਤੋ, ਇਹ ਗੱਲ ਜ਼ਰੂਰ ਵੀਰ ਦੀ ਨੋਟ ਕਰ ਲਿਓ, ਕਿਉਂਕਿ ਬੜੇ ਚਾਅ ਉਤਸ਼ਾਹ ਨਾਲ ਕੋਈ ਵੀਰ ਸੀਮਨ ਇਨਸੀਮੀਨੇਸ਼ਨ ਕਰਾਉਂਦਾ, ਠੀਕ ਹੈ ਜੀ, AI ਕਰਵਾਉਂਦਾ, ਤੇ ਬਾਅਦ ਵਿੱਚ ਬੇੜਾ ਗਰਕ ਹੋਣ ਵਾਲੀ ਗੱਲਬਾਤ ਆ ਵੀ ਆਪਾਂ ਕਹਿ ਨਹੀਂ ਸਕਦੇ ਕਿ ਕਈ ਵਾਰ ਵੀਰ ਅੱਟੇ ਸੱਟੇ ਵੀ ਕਹਿ ਦਿੰਦੇ ਵੀ ਆਹ ਉਹਦਾ ਕੱਟਾ, ਉਹਦੀ ਕੱਟੀ ਆ, ਠੀਕ ਹੈ ਜੀ। ਇਹ ਵੀ ਨਾ ਗੱਲ ਕਿਹਾ ਕਰੀਏ, ਕਿਉਂਕਿ ਜਿੰਨਾ ਚਿਰ ਆਪਾਂ ਨੂੰ ਸ਼ੋਰ ਨਹੀਂ ਹੈਗਾ।
ਆਹ ਵੀਰ ਜੀ ਹੁਣ ਕਿੱਥੇ ਮੇਲੇ ਜਿਹਨੂੰ ਖਿਲਾਰ ਦਾਂਗੇ ਅਸੀਂ।
ਇਹ ਪਾਰਸ ਦਾ ਜੀ ਰਿਜ਼ਲਟ 507 ਦਾ, ਸੌਰੀ ਇਹ 507 ਦਾ, ਠੀਕ ਹੈ ਜੀ।
ਨਹੀਂ ਨਹੀਂ, ਇਹ 507 ਦਾ ਜਾ ਕੇ। ਹਾਂਜੀ, ਸੇਮ ਹੀ ਇਹਦੀ ਕਾਪੀ ਪਾਰਸ ਦੀ ਕੱਟੀ ਆਪਣੇ ਕੋਲ।
ਠੀਕ ਹੈ ਜੀ।
ਚਲੋ ਕੱਟੀ ਮੱਝ ਬਣ, ਇਹ ਆ ਮਦਰ ਬੈਠੀ ਇਹਦੀ।
ਤੇ ਮਦਰ ਕਿਹੜੀ ਚੋਂ ਆਇਆ ਹੈ? ਇਹ ਆ ਗਈ ਆ।
ਹਾਂਜੀ ਬਿਲਕੁਲ।
ਲਓ ਜੀ
ਆਹ ਡਾਇਮੰਡ ਦੀ ਆਹ ਝੋਟੀ ਆਪਣੇ ਕੋਲ ਡਾਇਮੰਡ ਦੀ ਖਲੋਤੀ ਆ, ਵੇਖੋ ਡਾਇਮੰਡ ਦੀ ਮਾਰਕਿੰਗ, ਟੇਢਾ ਕੱਟ, ਮਗਰਲੇ ਪੈਰ ਥੋੜੇ ਥੋੜੇ ਚਿੱਟੇ, ਅਗਲੇ ਨੌ ਮਾੜੇ ਮਾੜੇ ਚਿੱਟੇ ਆ।
ਜੀ, ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ, ਬੜੀ ਲਿਮਟਿਡ ਜੀ ਆ ਕੋਈ ਮਾਰਕਿੰਗ ਆਪਾਂ ਕਵਾਂਗੇ।
ਹਾਂਜੀ ਹਾਂਜੀ,
ਤੇ ਇਹਦਾ ਓਵਰ ਵਾਈਡਨੈਸ ਹੋ ਗਿਆ ਸਾਰਾ ਕੰਮ ਹੀ।
ਆਹ ਤੇ ਸਾਰਾ ਕੰਮ ਹੀ ਖਤਮ ਕਰਤਾ ਤੇ ਅਜੇ ਨਹੀਂ ਕੱਟਾ ਵਾ, ਕੱਟੀ ਹੁੰਦੀ ਤੇ ਫਿਰ ਚਲੋ ਦੁੱਖ ਹੀ ਕੋਈ ਨਹੀਂ ਸੀ, ਮੱਝ ਬਣ ਜਾਂਦੀ।
ਹਾਂ ਹਾਂ, ਪਰ ਇਹਨਾਂ ਵੀ ਹੁਣ ਚਲ ਹੈ ਕੱਟੀ ਆ, ਕੱਟਾ। ਹਾਂ ਹਾਂ, ਕੱਟਾ ਹੁਣ ਇਹਨੇ ਜਾ ਕੇ ਮੰਨ ਲਾ ਇਤੋਂ ਕਈਆਂ ਨੇ ਜੰਪ ਲਵਾ ਲਿਆ, ਕੱਲ ਨੂੰ ਮਾਲਕ ਚਲੋ ਉਮਰ ਬਖਸ਼ੇ, ਵੱਡਾ ਹੋ ਗਿਆ, ਇਹਨੂੰ ਕਈਆਂ ਮੱਝਾਂ ਦੇ ਟੱਪਣਾ ਟਪਾਉਣਾ, ਫਿਰ ਕੀ ਰਿਜ਼ਲਟ ਦੇਊਗਾ?
ਹਾਂਜੀ, ਇਹ ਤਾਂ ਫਿਰ ਉਹ ਦੂਜਾ ਨੰਬਰ, ਫਿਰ 2 ਨੰਬਰ 'ਚ ਹੀ ਦੇਣਾ ਨਾ ਕਿਸੇ ਨੇ।
ਹਾਂਜੀ ਹਾਂਜੀ, ਬਸ
ਆਪਾਂ ਨਾ ਦਿਆਂਗੇ, ਗਾਂਹ ਜਾ ਕੇ ਕੋਈ ਦੇ ਦੂਗਾ।
ਸਹੀ ਆ, ਬਿਲਕੁਲ ਬਿਲਕੁਲ।
ਹਾਂਜੀ, ਤੇ ਪਰ ਆਪਾਂ ਨੂੰ ਇਹ ਆ ਵੀ ਆਪਣੇ ਇੱਕ ਗੁੱਜਰ ਚਾਹਵਾਨ ਸੀ ਇਹ ਰੰਗ ਦੇ, ਤੇ ਆਪਾਂ ਉਹਨਾਂ ਨੂੰ ਸਾਂਭ ਕੇ ਸਾਲਕ ਦਾ ਕਰਕੇ ਆਪਾਂ ਉਹਨਾਂ ਨੂੰ ਦੇ ਦਾਂਗੇ।
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ, ਉਹ ਬੜੇ ਇਸ ਚੀਜ਼ ਦੇ।
ਆਹ ਮਾਰਕਿੰਗ ਥੋੜੀ ਵਧੀਆ ਆ ਜਾਂਦੀ ਤੇ ਬੱਚਾ ਬਹੁਤ ਸੋਹਣਾ, ਅੱਖ ਉੱਖ ਜਿਵੇਂ ਮਦਰ ਦੇ ਉੱਪਰ ਆ, ਬੱਚਾ ਸੋਹਣਾ ਬਣ ਜਾਣਾ ਸੀਗਾ।
ਹਾਂਜੀ
ਇਹਨਾਂ ਚੀਜ਼ਾਂ ਤੋਂ ਆਖੀ ਤਾਂ ਦੋਸਤੋ, ਠੀਕ ਆ ਜੀ।
ਹਾਂਜੀ, ਸੇਮ ਹੀ ਇਹਦੀ ਕਾਪੀ ਆ ਗਈ ਆ।
ਤੇ ਡੁਪਲੀਕੇਸੀ ਹਰੇਕ ਚੀਜ਼ ਦੇ ਵਿੱਚ ਹੋ ਰਹੀ ਹੈ, ਇਹਨਾਂ ਚੀਜ਼ਾਂ ਤੋਂ ਗੁਰੇਜ਼ ਕੀਤਾ ਜਾਵੇ, ਠੀਕ ਹੈ ਜੀ।
ਹਾਂਜੀ, ਆਹ ਉੱਦੀ ਵਿਖਾ ਦਿਓ, ਪਾਰਸ ਦੀ ਕੱਟੀ ਆ ਵਿਖਾ ਦਿਓ।
ਆਹ ਲਓ ਜੀ, ਆਹ ਕੱਟੀ ਸੀ।
ਆ ਪਾਰਸ ਦੀ ਆਹੋ ਮਾਰਕਿੰਗ ਵੇਖੋ ਇਹਦੀ ਵੀ,
ਹਾਂ ਲਓ ਜੀ, ਇਹ ਪਾਰਸ ਦੀ, ਠੀਕ ਆ। ਆਹ ਕੱਟੀ ਆ, ਫੀਮੇਲ ਕਾਫ ਸੀ।
3.5 ਮਹੀਨੇ,
ਆਹ ਦੇਖੋ, ਬਿਲਕੁਲ ਜੀ ਬਿਲਕੁਲ।
ਸਾਰੀ ਓਵਰ ਵਾਈਟਨੈਸ ਆ ਗਈ ਇਹ ਵੀ।
ਇੱਥੇ ਆਣ ਕੇ ਜਦੋਂ ਉਦੋਂ ਦਿਲ ਜਿਹਾ ਟੁੱਟ ਜਾਂਦਾ ਵੀ ਆਹ ਕੀ ਬਣਿਆ ਹਨਾ।
ਹਾਂਜੀ, ਇੱਥੇ ਹੁਣ ਬਰੀਡ ਤੇ ਕੀ ਕੰਮ ਕਰੀਏ ਅਸੀਂ?
ਹਾਂ
ਹੁਣ ਆਪਣੀਆਂ ਮੱਝਾਂ ਬਿਲਕੁਲ ਮਾਰਕਿੰਗ 'ਚ ਆ, ਤੇ ਹੁਣ ਗਾਂਹ ਬੱਚੇ ਗਲਤ ਆ ਗਏ ਆ।
ਹਾਂਜੀ, ਆ ਗਿਆ ਜੀ।
ਹਾਂਜੀ, ਪਰ ਮਾੜਾ ਕੱਟਾ ਵਿੱਚ ਹੁਣ ਕਈਆਂ ਨੇ ਪਤਾ ਲੱਗਾ ਵਾ ਵੀ ਸਿੱਕਾ ਕਿਸੇ ਉੱਤੇ ਹੋਰ ਦਾ ਵਾ ਤੇ ਸੀਮਨ ਵਿੱਚ ਕਿਸੇ ਹੋਰ ਦਾ, ਤੇ ਉੱਥੇ ਕੰਮ ਗਲਤ ਹੋਣਾ ਹੀ ਹੋਣਾ।
ਹਾਂ ਹਾਂ ਹਾਂ, ਹੂੰ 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 ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਇਸ ਚੀਜ਼ ਦਾ ਦੁੱਖ ਹੁੰਦਿਆ ਜੇ।
ਲਓ ਦੋਸਤੋ, ਇਹਨਾਂ ਚੀਜ਼ਾਂ ਦੇ ਪ੍ਰਤੀ ਬਿਲਕੁਲ ਉਹਨਾਂ ਅਦਾਰਿਆਂ ਨੂੰ ਵੀ ਸੁਚੇਤ ਰਹਿਣਾ ਚਾਹੀਦਾ ਹੈ ਜਿੱਥੇ ਸੀਮਨ ਬੈਂਕਾਂ ਨੇ, ਵੀ ਡੁਪਲੀਕੇਸੀ ਨਾ ਕਰੀਏ, ਕਿਉਂਕਿ ਇੱਕ ਪਸ਼ੂ ਪਾਲਣ ਇੱਕ ਬਿਲਕੁਲ ਸਾਈਡ ਬਿਜ਼ਨਸ ਹੈ ਕਿਸੇ ਕਿਸਾਨ ਫਾਰਮਰ ਭਰਾ ਦਾ, ਤੇ ਬਿਲਕੁਲ ਨਾਲ ਦਾ ਨਾਲ ਇੱਥੇ ਜਿਹੜਾ ਘਰ ਦੇ ਗੁਜ਼ਾਰੇ ਵੀ ਚੱਲਦੇ ਆ, ਤੇ ਨਸਲ ਬਰੀਡ ਫਿਰ ਵੀਰ ਕਿਸੇ ਦੇ ਸਹੀ ਹੱਥਾਂ ਦੇ ਵਿੱਚ ਨਹੀਂ ਆਉਣੀ ਕਿ ਜੇਕਰ ਡੁਪਲੀਕੇਸੀ ਇਹੋ ਤਰੀਕੇ ਨਾਲ ਚੱਲਦੀ ਰਹੀ, ਠੀਕ ਆ ਜੀ।
ਬਿਲਕੁਲ ਜੀ ਬਿਲਕੁਲ ਬਿਲਕੁਲ। ਆਪਣੇ ਕੋਲ ਹੁਣ ਕੱਟੀ ਵੀ ਆਈ ਆ ਡਾਇਮੰਡ ਦੀ ਵੀਰ ਜੀ, ਮੂੰਹ ਤੇ ਸਟੇਟ ਪਟਾ, ਮਗਰਲੇ ਪੈਰ ਚਿੱਟੇ, ਅੱਖਾਂ ਬਿੱਲੀਆਂ ਤੇ ਅਗਲੇ ਨਹੁੰ ਚਿੱਟੇ, ਬਿਲਕੁਲ ਜਾਇਜ਼ ਹੀ ਮਾਰਕਿੰਗ ਕਰਦਾ ਵਾ।
ਹਾਂਜੀ, ਆਹ ਸਹੀ ਹੈ ਜੀ, ਬਿਲਕੁਲ ਬਿਲਕੁਲ।
ਹਾਂਜੀ, ਬਿਲਕੁਲ ਜੀ ਬਿਲਕੁਲ
ਨਹੀਂ ਚੰਗੇ ਬੱਚੇ ਆ, ਮੈਨੂੰ ਤਾਂ ਵੀ ਆਪਾਂ ਚਾਹੇ ਪਸ਼ੂ ਵਪਾਰ ਲਾਈਨ ਦੇ ਵਿੱਚ ਹਜ਼ਾਰਾਂ ਹੀ ਬੱਚੇ ਵਿਖਾ ਦਿੱਤੇ ਆ, ਤੇ ਕਿਉਂਕਿ ਅੱਟੇ ਸੱਟੇ ਤਾਂ ਆਪਾਂ ਕਹਿ ਨਹੀਂ ਸਕਦੇ ਕਿ ਫਲਾਨਾ ਦਾ ਵੀ ਇਹ ਡਾਇਮੰਡ ਦਾ, ਕਿਉਂਕਿ ਫਿਰ ਉਹਦੇ ਕੱਲ ਉਂਗਲ ਚਕੀਂਦੀ ਆ ਚੀਜ਼ ਤੇ।
ਬਿਲਕੁਲ ਜੀ ਬਿਲਕੁਲ। ਵੀਰ ਜੀ ਵੇਖੋ, ਡਾਇਮੰਡ ਦੇ ਹੁਣ ਸੀਮਨ ਮੈਂ ਲਿਆਉਂਦਿਆ ਵਾਂ, ਡਾਕਟਰ ਸਾਹਿਬ ਦੇ ਕੋਲੋਂ ਲਿਆਣ ਕੇ ਰੱਖਣ ਦਿਆਂ ਖੁਦ ਮੈਂ।
ਹਾਂ ਹਾਂ
507 ਦੀ ਬੜੀ ਰੀਝ ਸੀ, 507 ਦਾ ਵੀ ਖੁਦ ਲਿਆਣ ਕੇ ਤੇ ਇੱਥੇ ਆਪਣੇ ਬੂਹ ਯੂਨੀਵਰਸਿਟੀ ਆਉਂਦੇ ਆ, ਇੱਥੋਂ ਦੋ ਸਿੱਕੇ ਲਿਆਣ ਕੇ ਇਹਨੂੰ ਖੁਦ ਰੱਖੇ ਆ।
ਹਾਂ, ਹੂੰ, ਆ
ਤੇ ਉਹਦੇ ਵਿੱਚ ਆਪਾਂ ਕਿੰਤੂ ਪਰੰਤੂ ਕਿਸੇ ਨੂੰ ਨਹੀਂ ਕਰ ਸਕਦੇ ਵੀ ਆਪਾਂ ਹੱਥੀਂ ਸੀਮਨ ਲਿਆ ਕੇ ਹੱਥੀਂ ਪਰੇ ਸਿੱਕੇ ਪਏ ਇਹਦੇ ਕੋਲ।
ਸਹੀ ਆ, ਬਿਲਕੁਲ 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 ਬਿਲਕੁਲ।
ਤੇ ਇਹਦੇ ਵਿੱਚ ਹੁਣ ਫਿਰ ਜੇ ਡਾਕਟਰਾਂ ਦੀ ਗਲਤੀ ਆ ਜਿਹਦੇ ਵਿੱਚ ਇੰਨੀ ਓਵਰ ਵਾਈਟਨੈਸ ਆ ਗਈ ਆ,
ਹੂੰ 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 ਹੂੰ, ਬਿਲਕੁਲ। ਤੇ ਕਿਤੇ ਨਾ ਕਿਤੇ ਤਾਂ ਗੜਬੜ ਹੋਈ ਆ।
ਤੇ ਆ ਗੜਬੜ ਹੋਈ ਆ ਤੇ ਇਹ ਗੱਲ ਆਈ ਆ।
ਹਾਂ ਬਿਲਕੁਲ,
ਆਹ ਹੁਣ ਡਾਇਮੰਡ ਦੇ ਡਾਇਰੈਕਟ ਲਿਆਂਦੇ, ਡਾਇਮੰਡ 'ਚ ਨਹੀਂ ਗੜਬੜ ਤੇ ਮਾਰਕਿੰਗ ਜਾਇਜ਼ ਆ।
ਜੈ ਜੈ, ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਵੈਸੇ ਕਿਤੇ ਨਾ ਕਿਤੇ ਰੋਲ ਹੈਗਾ ਚੀਜ਼ਾਂ ਦਾ, ਠੀਕ ਹੈ ਜੀ। ਘਾਲਾ ਮਾਲਾ ਜ਼ਰੂਰ ਹੈਗਾ ਕਿਤੇ ਨਾ ਕਿਤੇ, ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਜਾਣਕਾਰ ਆ ਸਾਰੇ ਵੀਰ, ਸਿਆਣੇ ਆ, ਤੇ ਇਹ ਚੀਜ਼ਾਂ ਦਾ ਜ਼ਰੂਰ ਪਰਹੇਜ਼ ਕੀਤਾ ਜਾਣਾ ਚਾਹੀਦਾ ਉਹਨਾਂ ਸੀਮਨ ਬੈਂਕਾਂ ਨੂੰ ਵੀ, ਜਿੱਥੇ ਓਰੀਜਨੈਲਿਟੀ ਨੂੰ ਜਿਹੜੀ ਆਪਾਂ ਪਹਿਲ ਦਈਏ, ਜੇ ਓਰੀਜਨਲ ਹੈ ਤੇ ਓਰੀਜਨਲ ਨੂੰ ਪਹਿਲ ਦਈਏ ਕੰਮ ਨੂੰ, ਠੀਕ ਹੈ ਜੀ। ਤੇ ਇਹ ਅੱਜ ਦੋਸਤੋ ਐਨੀਮਲ ਨੇ ਵੀਰ ਪਰਮਿੰਦਰ ਹੋਣਾਂ ਦੇ ਕੋਲ, ਤੇ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।